ਭਗਵਾਨਾ ਦੁਨੀਆ ਡੋਲ ਗਈ, ਨੀ ਬਾਬੇ ਭਗਵਾਨਾ ਦੁਨੀਆ ਡੋਲ ਗਈ। ਸੁੱਕੀਆਂ ਜ਼ਮੀਨਾਂ ਵਾਹੁੰਦੇ ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ ਰੱਬਾ ਤੈਨੂੰ ਤਰਸ ਨਹੀਂ।
ਪਾਣੀ ਬੂਟੇ ਵੱਢ ਤਿਹਾਏ ਜੋਤੇ ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈ ਵੇ ਰੱਬਾ,
ਪਾਣੀ ਦੀ ਘੁੱਟ ਦੇਈ ਵੇ ਰੱਬਾ, ਪਾਣੀ ਦੀ ਘੁੱਟ ਦੇਈ ਵੇ ਰੱਬਾ।
ਨੀ ਜੱਗ ਤੇਰਾ ਪਹੁੰਚਿਆ ਸੁਨੇਹਾ ਮੱਤੀਏ, ਨੀ ਮੇਰਾ ਤਨ ਮਨ ਮੱਚ ਗਿਆ ਨੀ ਨਿਆਣੀਏ ਬਚੜੀਏ।
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੀ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ।
ਦੁਨੀਆ ਡੋਲ ਗਈ, ਨੀ ਬਾਬੇ ਭਗਵਾਨਾ ਦੁਨੀਆ ਡੋਲ ਗਈ, ਨੀ ਬਾਬੇ ਭਗਵਾਨਾ ਦੁਨੀਆ ਡੋਲ ਗਈ।
ਇਹ ਆਪੇ ਬਣ ਜਾਂਦੇ ਨੇ ਮਾਈਆਂ ਇਕੱਠੀਆਂ ਹੋ ਕੇ ਜੀ, ਪੇਕੇ ਵੀ ਬਣ ਜਾਂਦੇ ਨੇ, ਸਹੁਰੇ ਵੀ ਬਣ ਜਾਂਦੇ ਨੇ ਤੇ ਭੈਣ ਭਾਈ ਭਰਜਾਈਆਂ ਸਭ ਕੁਛ ਰੀਤੀ ਰਿਵਾਜ ਸਾਰੇ ਉਹੀ ਬਣ ਜਾਂਦੇ ਨੇ ਜੀ।
ਨੀ ਦਸਾਂ ਸਾਲਾਂ ਦੀ ਫਿਰਦੀ ਕੁੜੇ, ਮੈਂ ਤੇਰੀ ਛੋਟੀ ਉਮਰ ਵਾਲੀਏ ਬੱਚੀਏ।
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੇ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ। ਪਰਮਾਤਮਾ ਨੇ ਇਹੀ ਕਹਿਣਾ ਚਾਹੁੰਦੇ ਆ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫੇਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ।
ਮੀਂਹ ਪੈਣਾ ਚਾਹੀਦਾ।
ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਾਸੇ ਤੇਰੀ ਰਹਿਮਤ ਦਾ ਵੀ ਮੀਂਹ ਪੈਣਾ ਚਾਹੀਦਾ ਜੀ।
ਸਾਨੂੰ ਆਏ ਆ ਵੀ ਬੇਟਾ ਵੀ ਭੈਣਾਂ ਧੀਆਂ ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਮਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੇ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ।
ਇਹਦੇ ਨਾਲ ਕਿਤੇ ਨਾ ਕਿਤੇ ਸਾਂਝ ਵੀ ਵੱਧਦੀ ਆਪ ਚ ਜਿਹੜੀਆਂ
ਹਾਂਜੀ, ਪਿਆਰ ਵੀ ਵੱਧਦਾ ਜੀ। ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ। ਗਾਹਾਂ ਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਆਹ ਰਲ ਮਿਲ ਕੇ ਅਸੀਂ ਰਾਸ਼ਨ ਇਕੱਠਾ ਕਰਿਆ ਜੀ, ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ, ਸਾਰੇ ਫਿਰ ਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ।
ਕਿੰਨੀ ਗਰਮੀ ਹੈ, ਕਿੰਨੇ ਕੁ-
ਬਹੁਤ ਗਰਮੀ ਹੈ, ਸਾਰੇ ਬ- ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
ਅਸੀਂ ਵੇ ਇੰਦਰਾ।
ਹਾਂ ਹਾਂ ਮਾਤਾ, ਚੱਲ।
ਬੋਲੋ ਤਾਂ ਤੁਸੀਂ।
ਚੱਲ ਚੱਲ ਮਾਤਾ।
ਵਰਸੇ ਬਾਜ ਨੀ ਸਰਨਾ ਵਰਸੀ ਵੇ ਇੰਦਰਾ, ਵਰਸੇ ਬਾਜ ਨੀ ਸਰਨਾ ਵਰਸੀ ਵੇ ਇੰਦਰਾ, ਵਰਸੇ ਬਾਜ ਨੀ ਸਰਨਾ ਵਰਸੀ ਵੇ ਇੰਦਰਾ।
ਦੁਨੀਆ ਡੋਲ ਗਈ ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ।
ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਪਾਣੀ ਬੂਟੇ ਵੱਢ ਤਿਹਾਏ ਜੋਤੇ, ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈ ਵੇ ਰੱਬਾ।
ਪਾਣੀ ਦੀ ਘੁੱਟ ਦੇਈ ਵੇ ਰੱਬਾ, ਪਾਣੀ ਦੀ ਘੁੱਟ ਦੇਈ ਵੇ ਰੱਬਾ।